Guys, ਸਵਾਗਤ ਹੈ ਤੁਹਾਡਾ ਸਾਡੇ ਇੱਕ ਨਵੇਂ ਹੋਰ ਵਲੌਗ 'ਚ ਤੇ ਉਮੀਦ ਹੈ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਹਾਂ। ਤੇ ਅੱਜ ਆਪਾਂ ਚੱਲੇ ਆਂ ਜੀ ਸੁਨਾਮ। ਮੈਂ ਜਾ ਰਹੀ ਹਾਂ, ਮੰਮੀ ਜਾ ਰਹੇ ਨੇ, ਇਹ ਜਾ ਰਹੇ ਆ ਔਰ ਸਾਡੇ ਜੈਦੇਵ ਮਾਸੀ ਜੀ ਜਾ ਰਹੇ ਨੇ, ਉਹ ਵੀ ਆ ਚੁੱਕੇ ਨੇ, ਮੰਮੀ ਵੀ ਰੈਡੀ ਨੇ। ਤੇ ਟਾਈਮ 5 ਵੱਜ ਚੁੱਕਿਆ, ਮਾਸੀ ਜੀ ਆ ਗਏ ਨੇ।
Hello guys.
ਤੇ ਮਾਸੀ ਜੀ ਨੂੰ ਆਪਾਂ ਲਿਆਏ ਸੀ ਤੇ ਟਾਈਮ 5:30 ਹੋ ਗਏ ਨੇ। ਤੇ ਹੁਣ ਆਪਾਂ ਚੱਲਦੇ ਆਂ, ਗੱਡੀ 'ਚ ਸਮਾਨ ਰੱਖਦੇ ਆਂ ਤੇ ਮਿਲਦੇ ਆਂ ਹੁਣ ਤੁਹਾਨੂੰ ਸੁਨਾਮ ਜਾ ਕੇ। ਗਾਇਸ ਦੇਖੋ, ਅਸੀਂ ਸਾਰਿਆਂ ਨੇ ਬਹਿ ਗਏ ਆਂ ਕਾਰ 'ਚ ਤੇ ਹੁਣ ਅਸੀਂ ਚੱਲੇ ਆਂ। ਕਾਰ 'ਚ ਬਹਿ ਗਏ ਸਾਰੇ ਜਣੇ ਰੈਡੀ ਰੂਡੀ ਹੋ ਕੇ ਤੇ ਪਹੁੰਚ ਰਹੇ ਆਂ ਹੁਣ ਸੁਨਾਮ।
ਗਾਇਜ਼, ਕਲੋਲ ਹੋ ਗਈ ਸੀ ਅੱਜ। ਅੱਜ ਗੱਡੀ ਸਟਾਰਟ ਹੀ ਨਹੀਂ ਹੋਈ, ਗੱਡੀ ਦੀ ਚਾਬੀ ਅੜਕ ਗਈ, ਚਾਬੀ ਘੁੰਮੇ ਨਾ। ਤੇ ਭਾਈ ਫਿਰ ਦੇਖਿਆ ਮੈਂ ਇੱਕ ਵਾਰ ਕੈਨਸਲ ਕਰਤਾ, ਮੈਂ ਕਿਹਾ ਭਾਈ ਛੱਡੋ, ਮੈਂ ਕਿਹਾ ਹਾਂ, ਕੱਪੜੇ ਕੁੱਪੜੇ ਸਾਰੇ ਪੈਕ ਪੂਕ ਕਰਕੇ ਬੈਗ ਬੂਗ ਰੱਖ ਲਿਆ ਗੱਡੀ ਦੇ ਵਿੱਚ, ਪਰ ਗੱਡੀ ਸਟਾਰਟ ਨਹੀਂ ਹੋਈ।
ਮੈਂ ਕਿਹਾ ਕੱਪੜੇ
ਫਿਰ ਦੇਖਿਆ, ਥੋੜਾ ਜਿਹਾ ਮੱਥਾ ਜਿਹਾ ਮਾਰਿਆ, ਅੱਕ ਕੇ ਇੱਕ ਫਿਰ ਮੁੱਕੀ ਜੀ ਮਾਰੀ ਮਾੜੀ ਜੀ, ਉਹ ਗੱਡੀ ਸਟਾਰਟ ਹੋ ਗਈ। ਕਲੋਲ ਹੋ ਗਈ ਸੀ ਅੱਜ, ਕੈਨਸਲ ਹੋ ਚੱਲਿਆ ਸੀ ਪ੍ਰੋਗਰਾਮ, ਪਰ ਚਲੋ ਫਿਰ ਵੀ ਆਪਾਂ ਕਹਿ ਦਿੰਦੇ ਹਾਂ ਹਨਾ, ਕੋਈ ਸਬੱਬ ਜਿਵੇਂ ਹੁੰਦਾ
ਮੁੱਕੀ ਮਾਰਿਆ ਜ਼ੋਰ ਦੀ। ਜਾਣ ਦਾ ਬਣ ਹੀ ਗਿਆ,
ਬਣੀ ਗਿਆ ਜਾਣ ਦਾ। ਤਾਂ ਕਰਕੇ ਹੁਣ ਆਪਾਂ ਨਿਕਲ ਚੁੱਕੇ ਆ। ਦੇਖੋ, ਮਾਸੀ ਜੀ ਨੂੰ ਅਸੀਂ ਨਾਲ ਲੈ ਲਿਆ, ਮਾਸੀ ਨੂੰ ਮਸਾਂ ਮਨਾਇਆ ਅਸੀਂ।
ਫਿਰ ਆਪਾਂ ਆਪਣੇ ਮਹੱਲੇ ਦੀ ਗਲੀ। ਮਾਸੀ ਜਾ ਨਹੀਂ ਰਹੇ ਸੀਗੇ, ਮਾਸੀ ਕਹਿੰਦੇ ਮੈਂ ਤਾਂ ਵੀ ਦੇਖਦੀ ਆਂ ਦੇਖਦੀ ਜੇ ਜੱਕਾ ਜੇ ਕਰਦੇ ਕਰਦੇ ਸੀ ਤਿਆਰ ਕਰ ਹੀ ਲਿਆ ਵੀ ਤੁਸੀਂ ਚੱਲੋ ਸਾਡੇ ਨਾਲ, ਆਪਾਂ ਆਉਂਦੇ ਹਾਂ ਘੁੰਮ ਕੇ।
ਹੋਰ ਭਾਈ
ਹੁਣ ਆਈਏ ਨੇ ਆਪਾਂ ਨੂੰ 3 ਛੁੱਟੀਆਂ, ਇਸ ਕਰਕੇ ਆਪਾਂ ਚੱਲੇ ਆਂ ਜੀ।
ਮਾਤਾ।
ਗਾਇਸ ਹੁਣ ਲੱਗੇ ਆਪਾਂ ਪੈਟਰੋਲ ਪਵਾਉਣ ਇੱਥੋਂ ਤੇ ਗਏ ਬਾਹਰ। ਇਹ ਦੇਖੋ ਪਿੱਛੇ ਸੰਗਤਾਂ ਬੈਠੀਆਂ ਦੋਨੋਂ ਸਾਡੀਆਂ ਤੇ ਪੈਟਰੋਲ ਪਵਾਉਣ ਗਏ ਨੇ। ਗਾਇਸ ਅੱਜ ਤਾਂ ਅਸੀਂ ਚੱਲਣ ਲੱਗੇ, ਪਹਿਲਾਂ ਘਰੋਂ ਲੇਟ ਹੋ ਗਏ, ਫਿਰ ਪੈਟਰੋਲ ਪਵਾਇਆ, ਹੁਣ ਅੱਗੇ ਆ ਕੇ ਅਸੀਂ ਹਵਾ ਚੈੱਕ ਕਰਵਾਈ ਜਾਂਦੇ ਆਂਗੇ। ਤੇ ਟਾਈਮ ਹੋ ਚੁੱਕਿਆ 6 ਵੱਜ ਗਏ ਹੋਣੇ ਆ, 6:15 ਹੋ ਚੁੱਕੇ ਆ। ਗਾਇਸ ਆਪਾਂ ਪਹੁੰਚ ਗਏ ਹਾਂ ਜੀ ਭਿੱਖੀ। ਤੇ ਹੁਣ ਸੁਨਾਮ ਕਿੰਨੇ ਕਿਲੋਮੀਟਰ ਰਹਿ ਗਿਆ?
25 ਕਿਲੋਮੀਟਰ।
25 ਕਿਲੋਮੀਟਰ। ਤੇ ਟਾਈਮ 7 ਵੱਜ ਚੁੱਕੇ ਨੇ ਤੇ ਅਸੀਂ ਹੌਲੀ ਹੌਲੀ ਆਰਾਮ ਨਾਲ ਜਾ ਰਹੇ ਹਾਂ।
ਕਾਲੀ ਨੂੰ ਕੋਈ ਹੈ ਨੀ ਗੀ, ਗੱਲਾਂ ਬਾਤਾਂ ਕਰਦੇ ਜਾ ਰਹੇ ਹਾਂ ਅਸੀਂ।
ਹਾਂ, ਕਰਦੇ ਜਾ ਰਹੇ ਹਾਂ ਮੌਜ ਮਸਤੀ ਨਾਲ, ਆਪਣੇ ਆਪ ਚ ਜਾਂਦੇ ਹਾਂ ਗੱਲਾਂ ਕਰਦੇ
ਹੋਰ ਅੱਧੇ ਪੌਣੇ ਘੰਟੇ 'ਚ ਪਹੁੰਚ ਜਾਂਗੇ। ਹੁਣ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ ਗਾਇਸ।
ਮਿਲਦੇ ਹਾਂ। ਗਾਇਜ਼ ਆਪਾਂ ਪਹੁੰਚ ਗਏ ਹਾਂ ਜੀ ਸੁਨਾਮ ਤੇ ਆ ਗਿਆ ਮੰਦਿਰ। ਇੱਧਰ ਮਾਸਟਰ ਜੀ ਦੀ ਹੈਗੀ ਹੈ ਨਰਸਰੀ। ਆ ਦੇਖੋ ਇਹ ਨਰਸਰੀ ਆ ਸਾਰੀ ਮਾਸਟਰ ਜੀ ਦੀ, ਆਪਣੇ ਬੀਟਾ ਮਾਸਟਰ ਜੀ ਨੇ ਜਿਹੜੇ, ਉਹਨਾਂ ਦੀ ਨਰਸਰੀ। ਲੋ ਜੀ ਆਪਾਂ ਮੁੜ ਗਏ ਹਾਂ ਗਲੀ ਮਾਸੀ ਕੇ ਘਰ ਵੱਲ ਨੂੰ। ਇੱਥੇ ਪੂਰੀ ਚੜਾਈ ਹੈ, ਵੈਸ਼ਨੋ ਦੇਵੀ ਜਿਵੇਂ ਚੜਾਈ ਹੈ ਇੱਥੇ।
ਹਾਂ,
ਤੁਸੀਂ ਸਾਡੇ ਪਹਿਲਾਂ ਵਾਲੇ ਵਲੌਗ 'ਚ ਵੀ ਦੇਖਿਆ ਹੋਊ, ਜਿਹਨੇ ਮੀਨੂ ਦਾ ਵਿਆਹ ਦੇਖਿਆ ਉਹਨਾਂ ਨੇ ਦੇਖਿਆ ਹੋਣਾ। ਦੇਖੋ ਕਿੰਨੀ ਉੱਚੀ ਹੈ, ਪੂਰੀ ਐ ਸਿੱਧੀ ਚੜਾਈ ਹੈ। ਆਪਾਂ ਗੱਡੀ ਇੱਥੇ ਖੜਾਉਂਦੇ ਆ ਬਾਹਰ। ਇਹ ਕੁੱਤਾ ਵਿੱਚ ਸੁੱਤਾ ਪਿਆ।
ਕੁੱਤਿਆ ਵੇ, ਕੁੱਤਿਆ ਵੇ।
ਲੋ ਜੀ, ਹੁਣ ਆਪਾਂ ਚੱਲਦੇ ਆਂ ਘਰੇ ਤੇ ਟਾਈਮ 7:45 ਹੋ ਚੁੱਕੇ ਆ। 7:45 ਹੋ ਗਏ, 7:45 ਹੋ ਗਏ ਤੇ ਅੰਦਰ ਚੱਲਦੇ ਆ ਹੁਣ ਆਪਾਂ। ਉਹ ਉੱਥੇ ਅੱਗੇ ਕਾਰ ਜਾਂਦੀ ਨਹੀਂ ਹੈਗੀ ਗਲੀ 'ਚ, ਇਸ ਕਰਕੇ ਕਾਰ ਆਪਾਂ ਇੱਥੇ ਪਾਰਕ ਕਰਤੀ ਹੈ ਤੇ ਪੈਦਲ ਚੱਲਦੇ ਆ ਹੁਣ ਆਪਾਂ ਘਰੇ। ਉਹ ਦੇਖੋ, ਇਹ ਵੀ ਗਲੀ ਪੂਰੀ ਉੱਚੀ ਹੈ। ਇਧਰੋਂ ਦੇਖੋ ਕਿੰਨੀ ਨੀਵੀਂ ਗਲੀ ਹੈ, ਪੂਰੀ ਰੁੜਾਨ ਹੈ। ਕੀ ਹੋ ਗਿਆ? ਕਾਹਦਾ ਨਜ਼ਾਰਾ ਨਹੀਂ ਆਉਂਦਾ?
ਮੰਮੀ, ਮੈਂ ਕਿਹਾ ਨਾਲ ਕੁਰਸੀ ਚੱਕ ਲੈ ਕੇ ਆਇਆ। ਮੈਂ ਕਹਿੰਦਾ ਚੱਕ ਲੈ ਕੇ ਆਇਆ। ਕਹਿੰਦੇ ਕਈ ਵਾਰ ਮਾਸੀ ਨੇ ਬਹਿਣਾ ਪੈ ਜਾਂਦਾ। ਮੈਂ ਕਿਹਾ ਆਪਾਂ ਕਿਹੜਾ ਖੜ ਕੇ ਬੱਸ ਦੇਖਣੀ ਆ। ਮੈਂ ਕਾਰ ਦੇ ਨਹੀਂ, ਮੈਂ ਮੰਦਿਰ ਚ ਕਰਨੀ।
ਅੱਛਾ ਚਲੋ,
ਦੇਖੋ ਜੀ, ਹੁਣ ਪੌੜੀ ਪੌੜੀ ਚੜਦਾ ਜਾ, ਜੈ ਮਾਤਾ ਦੀ ਕਰਦਾ ਜਾ ਵਾਲਾ ਹਿਸਾਬ ਹੈ।
ਜੈ ਮਾਤਾ ਦੀ,
ਹੁਣ ਚੜਾਈ ਬਹੁਤ ਹੈ।
ਜੈ ਮਾਤਾ ਦੀ। ਵਾਕਈ ਉੱਚੀ ਹੈ ਬਹੁਤ ਜ਼ਿਆਦਾ।
ਹਾਂ, ਆਜੋ ਆਜੋ ਆਜੋ, ਸ਼ਾਬਾਸ਼ ਸ਼ਾਬਾਸ਼।
ਪੌੜੀ ਪੌੜੀ ਚੜ੍ਹਦਾ ਜਾ, ਜੈ ਮਾਤਾ ਦੀ ਕਰਦਾ ਜਾ।
ਗਾਈ, ਜਿਹੜਾ ਸਾਹਮਣੇ ਬਣਿਆ ਹੋਇਆ ਨਾ, ਬਹੁਤ ਪੁਰਾਣਾ ਯਾਰ ਇਹ ਟਾਇਲਟ, ਅੱਜ ਵੀ ਚੱਲਦੀ ਹੈ ਇਹ। ਦੇਖੋ, ਛੋਟੇ ਹੁੰਦੇ ਸੀਗੇ ਅਸੀਂ ਉਦੋਂ ਆਉਂਦੇ ਹੁੰਦੇ ਸੀਗੇ, 2002 1 ਦੀ ਗੱਲ ਆ, ਉਦੋਂ ਦੀ ਬਣੀ ਹੋਈ ਆ।
ਪੇੜ ਦੇਖੋ ਬਾਹਰ ਹੀ ਲਾ ਰੱਖਿਆ ਨਾ ਇਹਨਾਂ ਦਾ,
ਤੇ ਪੇੜ ਫਿਰ ਵਧੀਆ ਗ੍ਰੀਨਰੀ ਹੈ ਯਾਰ, ਗ੍ਰੀਨਰੀ ਐਵੇਂ ਦੇਖ ਲਿਆ।
ਬਾਹਰ ਹੀ ਲਾ ਰੱਖਿਆ ਏਡੇ ਵੱਡੇ।
ਤੇ ਆਪਾਂ ਘਰੇ ਪਹੁੰਚ ਗਏ। ਲੋ ਜੀ ਗਾਈਜ਼, ਆਪਾਂ ਪਹੁੰਚ ਗਏ। ਹੈਲੋ ਗਾਈਜ਼, ਸਤਿ ਸ਼੍ਰੀ ਅਕਾਲ, ਠੀਕ ਹੋ?
ਵਧੀਆ ਵਧੀਆ, ਠੀਕ ਹੋ?
ਮਿਲਣੀਆਂ ਹੋ ਰਹੀਆਂ ਹੁਣ, ਇੱਕ ਦੂਜੇ ਨੂੰ ਮਿਲਿਆ ਜਾ ਰਿਹਾ।
ਨਮਸਤੇ ਜੀ, ਕਿਵੇਂ ਹੋ? ਬਹੁਤ ਵਧੀਆ, ਤੁਸੀਂ ਦੱਸੋ? ਵਧੀਆ ਵਧੀਆ, ਆਜੋ ਆਜੋ।
Hello guys.
ਹੋਰ ਕਿਵੇਂ ਆ?
ਵਧੀਆ।
ਉਹ ਬਸ ਬਸ ਖੁਸ਼ ਰਹਿ। ਹਾਂ, ਠੰਡਾ ਬਈ, ਠੰਡਾ ਲਿਆਓ। ਪਾਣੀ ਪਾਣੀ।
ਠੰਡਾ ਲਿਆਂਦੇ ਨੇ ਦੀਦੀ।
ਦੇਖੋ ਗਾਇਸ, ਵੀਰ ਜੀ ਆ ਚੁੱਕੇ ਆ। ਵੀਰ ਜੀ ਦੇ ਸਿਲਤ ਵੱਜੀ ਵੀ ਹੈ, ਦੋਨੇ ਜਣੇ ਲੱਗੇ ਹੋਏ ਸਿਲਤ ਕੱਢਣ ਵਾਸਤੇ। ਦੇਖੋ,
ਹਾਂ ਸਹੀ ਹੈ, ਪਰ ਤੇਰੀ ਨਿਗਾਹ ਕਮਜ਼ੋਰ ਆ ਬਈ।
ਪਹਿਲਾਂ ਤੂੰ ਦਿੰਦੀ ਸੀ।
ਨਹੀਂ ਆ
ਹਰੀਆਂ ਮਿਰਚਾਂ ਖਾਇਆ ਕਰ ਪ੍ਰਿਆ।
ਹਾਏ ਕੌੜੀਆਂ ਇੰਨੀਆਂ ਕੌੜੀਆਂ।
ਹਰੀ ਹਰੀ
ਡੂੰਗੀ
ਕੌੜੀਆਂ ਨਹੀਂ ਹੁੰਦੀਆਂ ਹਰੀਆਂ ਮਿਰਚਾਂ, ਕੌੜੇ ਕਰੇਲੇ ਹੁੰਦੇ ਆ, ਹਰੀ ਮਿਰਚਾਂ ਤਿੱਖੀਆਂ ਹੁੰਦੀਆਂ।
ਕਰੇਲੇ ਵਾਲੇ ਵਧੀਆ ਹੁੰਦੇ ਆ।
ਦੇਖਿਓ ਹੁਣ ਨਿਕਲ ਗਈ ਲੱਗਦੀ ਹੈ,
ਤਿੱਖੀ ਤਿੱਖੀ ਲਾ ਲਓ।
ਨਿਕਲ ਗਈ ਨਾ ਕੰਮ। ਦੇਖਿਆ ਆਪਾਂ ਛਾਣੀ ਚਾਹੀਦੀ।
ਦੇਖੋ ਗਾਇਸ, ਕਲੈਕਸ਼ਨ ਕੀਤੀ ਵੀ ਹੈ। ਦੇਖੋ ਵੀਰ ਜੀ ਨੇ, ਤੁਹਾਨੂੰ ਮੈਂ ਦਿਖਾਇਆ ਸੀ ਨਾ ਬਰਨਾਲੇ, ਜਿਵੇਂ ਪਾਪਾ ਨੇ ਕੀਤਾ ਹੋਇਆ, ਉਹ ਟੇਬਲ ਤੇ ਉਹਨਾਂ ਨੇ ਜੜਾ ਰੱਖਿਆ ਹੈਗਾ। ਇੱਥੇ ਦੇਖੋ ਵੀਰ ਜੀ ਨੇ ਐ ਕੀਤਾ ਹੋਇਆ। ਆ ਸਾਰੇ ਸਿੱਕੇ ਆ, ਇਹ ਕਰੰਸੀ, ਇਹ ਚਿਪਕੇ ਹੋਏ ਆ।
ਰੋਟੀ ਬਣਨ ਲੱਗ ਗਈ। ਉਹ ਦੇਖੋ ਰਸੋਈ 'ਚ ਬੜੇ ਫਿਰਦੇ ਆ। ਰੋਟੀਆਂ ਛੋਟੀਆਂ ਬਣਨ ਲੱਗ ਗਈਆਂ। ਰੋਟੀਆਂ ਬਣਨ ਲੱਗ ਗਈਆਂ, ਸੋਟੀਆਂ ਬਣਨ ਲੱਗ ਗਈਆਂ,
ਰੋਟੀ ਬਣਨ ਲੱਗੀ।
ਰੋਟੀ ਬਣਨ ਲੱਗ ਗਈ। ਸ਼ਿਮਲਾ ਮਿਰਚ ਬਣੀ ਹੈ ਤੇ ਬਣੀ ਹੈ ਨਾਲ ਦਾਲ,
ਦਾਲ, ਹਰੀ ਮੂੰਗੀ ਦਾਲ।
ਨਾਲ ਹਰੀ ਮਿਰਚ।
ਉਹ ਦੇਣਗੇ, ਤੁਸੀਂ ਫਿਕਰ ਨਾ ਕਰੋ।
ਪਾਣੀ ਦੇ ਮੈਨੂੰ, ਮੈਂ ਪਾਣੀ ਪੀਣਾ ਸੀ। ਪਾਣੀ ਦਿਓ ਮੈਨੂੰ, ਮੈਂ ਪਾਣੀ ਤੁਹਾਨੂੰ ਪੀ ਘੜੇ ਨਾਲ ਦੇ ਦੇ, ਕੋਈ ਗੱਲ ਨਹੀਂ ਪ੍ਰਿਆ।
ਹੋਰ ਤੇ
ਵਧੀਆ
ਆ ਰਿਹਾ ਮਜ਼ਾ ਕੋਈ ਗੱਲ ਨਹੀਂ, ਸਾਡੀ ਵੀ ਛੋਟੀ ਹੋਈ ਆ, ਸਾਡੀ ਵੀ ਆਈ ਹੋ ਜਾਂਦੀ ਹੈ ਜਦੋਂ ਚਾਰ ਬੰਦੇ ਘਰੇ ਆ ਜਾਂਦੇ।
ਪੂਰਾ। ਆ ਦਿਲ ਵੱਡੇ ਆਪਣੇ ਭਾਬੀ ਜੀ, ਰਸੋਈਆਂ ਨਹੀਂ ਮੈਟਰ ਕਰਦੀਆਂ ਜੇ।
ਇਹ ਸਾਗ।
ਪਲਾਂਟਿੰਗ ਦੇ ਬਹੁਤ ਸ਼ੌਕੀਨ ਆ, ਦੇਖੋ ਬੂਟੇ ਲਾ ਰੱਖੇ ਨੇ। ਸਵੇਰੇ ਦਿਖਾਵਾਂਗੇ ਤੁਹਾਨੂੰ, ਹੁਣ ਤਾਂ ਦਿੰਦਾ ਨਹੀਂ ਕੁਛ ਹਨੇਰਾ। ਲੋ ਜੀ ਗਾਇਸ, ਦੇਖੋ ਹੁਣ ਡਿਨਰ ਹੋਣ ਲੱਗ ਗਿਆ। ਸਾਡੇ ਮਾਤਾ ਡਿਨਰ ਕਰ ਰਹੇ ਨੇ, ਰਾਜੇ ਰਾਜੇ ਖਾ ਰਹੇ ਆ ਤੇ ਬਿੱਲੀਆਂ ਬਿੱਲੀਆਂ ਦੇਖ ਰਹੀਆਂ, ਬਿੱਲੇ ਬਿੱਲੇ। ਉਹ ਦੇਖੋ ਵੀਰ ਜੀ ਬੈਠੇ ਦੂਰ ਸਾਰੀ ਬਹਿ ਗਏ ਵੀਰ ਜੀ ਜਾ ਕੇ ਰੋਟੀ ਖਾਣ ਵਾਸਤੇ। ਗਾਇਸ ਰੋਟੀ ਆਪਾਂ ਖਾ ਲਈ ਤੇ ਆਪਾਂ
ਆਪਾਂ ਚੱਲੇ ਆ ਸੈਰ ਕਰਨ, ਨਾਲੇ ਕੱਢ ਕੇ
ਨਾਲੇ ਥੋੜੇ ਜਿਹੇ ਗੇੜਾ ਕੱਢਿਆ ਆਈਏ, ਨਾਲੇ ਸਮਾਨ ਕੱਢ ਲਈਏ ਗੱਡੀ ਚੋਂ।
ਇਹ ਫਲਾਵਰ ਦੇਖੋ ਕਿੱਡਾ ਸੋਹਣਾ ਲੱਗੂਗਾ ਨਾ ਬਾਹਰ ਨਵੇਂ।
ਹਾਂ ਗ੍ਰੀਨਰੀ ਉਹ ਸਾਹਮਣੇ ਖੜੀ ਆ ਆਪਣੀ ਗੱਡੀ, ਉਹ ਚੋਂ ਆਪਾਂ ਕੱਢ ਲਾਂਗੇ ਸਮਾਨ, ਨਾਲੇ ਸੈਰ ਹੋ ਜਾਂਦੀ।
ਇੱਕ ਬੰਦਾ ਨਾ ਭੱਜਿਆ ਜਾਂਦਾ।
ਹਾਂ ਬ੍ਰੇਕਾਂ ਲੱਗਣੀਆਂ। ਗਾਇਸ ਟਾਈਮ ਹੋ ਚੁੱਕਿਆ, ਰਾਤ ਦੇ 11 ਵੱਜ ਚੁੱਕੇ ਨੇ ਤੇ ਡਿਨਰ ਵਗੈਰਾ ਆਪਾਂ ਕਰ ਲਿਆ ਸੀਗਾ ਤੇ ਉਸ ਤੋਂ ਬਾਅਦ ਆਪਾਂ ਮੈਂਗੋ ਵੀ ਖਾ ਲਏ ਸੀਗੇ ਤੇ ਮੌਸਮ ਬਹੁਤ ਵਧੀਆ ਇੱਥੇ ਯਾਰ, ਹਵਾ ਚੱਲੀ ਜਾਂਦੀ ਠੰਡੀ ਨਜ਼ਾਰੇਦਾਰ। ਤੇ ਮੈਂ ਬਾਹਰ ਆਇਆ ਪਿਆ ਸੀਗਾ, ਉਹ ਅੰਦਰ ਬੈਠੇ ਗੱਲਾਂ ਕਰੀ ਜਾਂਦੇ, ਅਸੀਂ ਛੱਡ ਕੇ ਬੈਠੇ ਆ। ਤੇ ਆਪਾਂ ਕਰਦੇ ਗਾਇਸ ਇਹਦੇ ਨਾਲ ਅੱਜ ਦੇ ਵਲੋਗ the and ਤੇ ਮਿਲਦੇ ਤੁਹਾਨੂੰ ਕੱਲ੍ਹ ਨੂੰ ਇੱਕ ਨਵੇਂ ਵਲੋਗ ਦੇ ਨਾਲ। ਜਿਹੜਾ ਕੱਲ੍ਹ ਦਾ ਵਲੋਗ ਆ ਵਧੀਆ ਇੰਟਰਸਟਿੰਗ ਹੋਣ ਵਾਲਾ ਹੈਗਾ, ਉਹਦੇ ਵਿੱਚ ਤੁਹਾਨੂੰ ਦੱਸਾਂਗੇ ਅਸੀਂ ਕਿੱਥੇ ਜਾਣਾ। ਠੀਕ ਹੈ ਜੀ, ਦੇਖਿਓ ਜ਼ਰੂਰ ਜਿਹੜਾ ਹੁਣ ਨੈਕਸਟ ਵਲੋਗ ਆਊਗਾ। ਠੀਕ ਹੈ ਜੀ, ਮਿਲਦੇ ਆ ਕੱਲ੍ਹ ਨੂੰ ਇੱਕ ਨਵੇਂ ਵਲੋਗ ਦੇ ਨਾਲ। Bye bye, good night, take care, Jai Hind.